ਸਾਰੀਆਂ ਹੀ ਸੰਗਤਾਂ ਵਡਭਾਗੀ ਹੋ, ਧੰਨਤਾ ਦੇ ਪਾਤਰ ਹੋ, ਜੋ ਗਰੀਬ ਨਿਵਾਜ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਹਾਜ਼ਰੀਆਂ ਲਵਾ ਕੇ ਜ਼ਿੰਦਗੀ ਦੇ ਸਮੇਂ ਅਤੇ ਸਵਾਸਾਂ ਨੂੰ ਸਫਲੇ ਬਣਾਉਣ ਦਾ ਯਤਨ ਕਰ ਰਹੇ ਹੋ। ਗੁਰਬਾਣੀ ਦੀ ਵਿਚਾਰ ਆਰੰਭ ਕਰਨ ਤੋਂ ਪਹਿਲਾਂ ਜਿੰਨੇ ਵੀ ਸਰੀਰ ਆਪਾਂ ਗੁਰਦੇਵ ਜੀਆਂ ਦੇ ਚਰਨਾਂ ਵਿੱਚ ਬੈਠੇ ਹਾਂ, ਜਾਂ ਜਿੰਨੇ ਵੀ ਸਰੀਰ ਘਰਾਂ ਦੇ ਵਿੱਚ ਬੈਠ ਕੇ ਸੁਰਤ ਕਰਕੇ ਗੁਰੂ ਦੇ ਸ਼ਬਦ ਨਾਲ ਵਿਚਾਰ ਨਾਲ ਜੁੜੇ ਨੇ, ਮਨ ਦੀ ਪਵਿੱਤਰਤਾ ਵਾਸਤੇ ਆਪਾਂ ਸਾਰੇ ਹੀ ਰਲ ਮਿਲ ਕੇ ਸੱਚੇ ਪਾਤਸ਼ਾਹ ਜੀਆਂ ਦੀ ਬਖਸ਼ਿਸ਼ ਦੁਹਰਾਈਏ। ਕੋਈ ਵੀ ਰਸਨਾ ਵਾਂਝੀ ਨਾ ਰਹੇ, ਇੱਕੋ ਵਾਰ ਕਹਿਣ ਤੇ ਸਾਰੀ ਸੰਗਤ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਗੁਰਬਾਣੀ ਦੀ ਲੜੀਵਾਰ ਕਥਾ ਵਿਚਾਰ ਚੱਲ ਰਹੀ ਹੈ ਔਰ ਸਤੱਤਰ ਅੰਗ ਦੇ ਉੱਪਰ ਕੱਲ੍ਹ ਆਪਾਂ ਸ਼ਹੀਦਾਂ ਦੇ ਸਰਤਾਜ ਪੰਚਮ ਪਾਤਸ਼ਾਹ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦਾ ਸ਼ਬਦ ਆਰੰਭ ਕੀਤਾ ਸੀ, ਜਿਸ ਸ਼ਬਦ ਦੇ ਆਪਾਂ ਤਕਰੀਬਨ ਦੋ ਬੰਦ ਸੰਪੂਰਨ ਕਰ ਚੁੱਕੇ ਹਾਂ ਔਰ ਬੰਦੇ ਦੀ ਜ਼ਿੰਦਗੀ ਦੇ ਜ਼ਿੰਦਗੀ ਰੂਪੀ ਰਾਤ ਦੇ ਦੋ ਪਹਿਰ ਸ਼ਰਵਣ ਕੀਤੇ ਨੇ। ਪਹਿਲਾ ਪਹਿਰ ਮਾਤਾ ਦੇ ਉਦਰ ਦਾ ਦੱਸਿਆ ਸੀ ਪਾਤਸ਼ਾਹ ਨੇ, ਦੂਸਰਾ ਪਹਿਰ ਦੂਜੈ ਪਹਿਰੈ ਰੈਣ ਕੈ ਵਣਜਾਰਿਆ ਮਿੱਤਰਾ ਭਰ ਜਵਾਨੀ ਲਹਿਰੀ ਦੇ। ਇਹ ਦੋ ਬੰਦ ਆਪਾਂ ਕੱਲ੍ਹ ਸਰਵਣ ਕੀਤੇ ਸਨ। ਆਓ ਉਸ ਤੋਂ ਅਗਲੇ ਜਿਹੜੇ ਬੰਦ ਨੇ ਇਸ ਸ਼ਬਦ ਦੇ ਆਪਾਂ ਸਾਰੇ ਰਲ ਮਿਲ ਕੇ ਪੜ੍ਹ ਲਈਏ। ਉਸ ਤੋਂ ਬਾਅਦ ਜਿਵੇਂ ਗੁਰੂ ਸਾਹਿਬ ਜੀ ਕਿਰਪਾ ਕਰਨਗੇ ਤੁਸ਼ ਬੁੱਧੀ ਦੇ ਨਾਲ ਸ਼ਬਦ ਦੀ ਵਿਚਾਰ ਕਰਨ ਦਾ ਯਤਨ ਕਰਾਂਗੇ। ਸਾਰੀ ਸੰਗਤ ਸ਼ਬਦ ਦੇ ਵਿੱਚ ਬੋਲ ਕੇ ਰਸਨਾ ਨੂੰ ਪਵਿੱਤਰ ਕਰਿਓ ਜੀ। ਤੀਜੈ ਪਹਿਰੈ ਰੈਣ ਕੈ
ਤੀਜੈ ਪਹਿਰੈ ਰੈਣ ਕੈ
ਵਣਜਾਰਿਆ ਮਿਤਰਾ
ਵਣਜਾਰਿਆ ਮਿਤਰਾ
ਬਿਖ ਸੰਚੈ ਅੰਧ ਅਗਿਆਨ
ਬਿਖ ਸੰਚੈ ਅੰਧ ਅਗਿਆਨ
ਪੁੱਤਰ ਕਲਤਰ ਮੋਹ ਲਪਟਿਆ
ਪੁੱਤਰ ਕਲਤਰ ਮੋਹ ਲਪਟਿਆ
ਵਣਜਾਰਿਆ ਮਿੱਤਰਾ
ਵਣਜਾਰਿਆ ਮਿੱਤਰਾ
ਅੰਤਰ ਲਹਿਰ ਲੁਭਾਨ
ਅੰਤਰ ਲਹਿਰ ਲੁਭਾਨ
ਅੰਤਰ ਲਹਿਰ ਲੁਭਾਨ ਪਰਾਨੀ।
ਅੰਤਰ ਲਹਿਰ ਲੁਭਾਨ ਪਰਾਨੀ।
ਸੋ ਪ੍ਰਭ ਚਿਤ ਨ ਆਵੈ।
ਸੋ ਪ੍ਰਭ ਚਿਤ ਨ ਆਵੈ।
ਸਾਧ ਸੰਗਤ ਸਿਉ ਸੰਗ ਨ ਕੀਆ।
ਸਾਧ ਸੰਗਤ ਸਿਉ ਸੰਗ ਨ ਕੀਆ।
ਬਹੁ ਜੋਨੀ ਦੁਖ ਪਾਵੈ।
ਬਹੁ ਜੋਨੀ ਦੁਖ ਪਾਵੈ।
ਸਿਰਜਨਹਾਰ ਵਿਸਾਰਿਆ ਸੁਆਮੀ।
ਸਿਰਜਨਹਾਰ ਵਿਸਾਰਿਆ ਸੁਆਮੀ।
ਇਕ ਨਿਮਖ ਨ ਲੱਗੋ ਧਿਆਨ।
ਇਕ ਨਿਮਖ ਨ ਲੱਗੋ ਧਿਆਨ।
ਕਹੋ ਨਾਨਕ ਪ੍ਰਾਣੀ ਤੀਜੈ ਪਹਿਰੈ।
ਕਹੋ ਨਾਨਕ ਪ੍ਰਾਣੀ ਤੀਜੈ ਪਹਿਰੈ।
ਬਿਖ ਸੰਚੇ ਅੰਧ ਅਗਿਆਨ।
ਸੰਚੇ ਅੰਧ ਅਗਿਆਨ।
ਚੌਥੈ ਪਹਿਰੈ ਰੈਣ ਕੈ।
ਚੌਥੈ ਪਹਿਰੈ ਰੈਣ ਕੈ।
ਵਣਜਾਰਿਆ ਮਿੱਤਰਾ।
ਵਣਜਾਰਿਆ ਮਿੱਤਰਾ।
ਦਿਨ ਨੇੜੇ ਆਇਆ ਸੋਏ।
ਦਿਨ ਨੇੜੇ ਆਇਆ ਸੋਏ।
ਗੁਰਮੁਖ ਨਾਮ ਸਮਾਲ ਤੂੰ।
ਗੁਰਮੁਖ ਨਾਮ ਸਮਾਲ ਤੂੰ।
ਵਣਜਾਰਿਆ ਮਿੱਤਰਾ।
ਵਣਜਾਰਿਆ ਮਿੱਤਰਾ।
ਤੇਰਾ ਦਰਗਹਿ ਬੇਲੀ ਹੋਏ।
ਤੇਰਾ ਦਰਗਹਿ ਬੇਲੀ ਹੋਏ।
ਗੁਰਮੁਖ ਨਾਮ ਸਮਾਲ ਪ੍ਰਾਣੀ।
ਗੁਰਮੁਖ ਨਾਮ ਸਮਾਲ ਪ੍ਰਾਣੀ।
ਅੰਤੇ ਹੋਏ ਸਖਾਈ।
ਅੰਤੇ ਹੋਏ ਸਖਾਈ।
ਇਹੋ ਮੋਹ ਮਾਇਆ ਤੇਰੇ ਸੰਗ ਨ ਚਾਲੈ।
ਇਹੋ ਮੋਹ ਮਾਇਆ ਤੇਰੇ ਸੰਗ ਨ ਚਾਲੈ।
ਝੂਠੀ ਪ੍ਰੀਤ ਲਗਾਈ।
ਝੂਠੀ ਪ੍ਰੀਤ ਲਗਾਈ।
ਸਗਲੀ ਰੈਨ ਗੁਦਰੀ ਅੰਧਿਆਰੀ।
ਸਗਲੀ ਰੈਣ ਗੁਦਰੀ ਅੰਧਿਆਰੀ।
ਸੇਵ ਸਤਿਗੁਰ ਚਾਨਣ ਹੋਏ।
ਸੇਵ ਸਤਿਗੁਰ ਚਾਨਣ ਹੋਏ।
ਕਹੋ ਨਾਨਕ ਪ੍ਰਾਣੀ ਚੌਥੈ ਪਹਿਰੈ।
ਕਹੋ ਨਾਨਕ ਪ੍ਰਾਣੀ ਚੌਥੈ ਪਹਿਰੈ।
ਦਿਨ ਨੇੜੇ ਆਇਆ ਸੋਏ।
ਦਿਨ ਨੇੜੇ ਆਇਆ ਸੋਏ।
ਲਿਖਿਆ ਆਇਆ ਗੋਵਿੰਦ ਕਾ।
ਲਿਖਿਆ ਆਇਆ ਗੋਬਿੰਦ ਕਾ।
ਵਣਜਾਰਿਆ ਮਿੱਤਰਾ।
ਵਣਜਾਰਿਆ ਮਿੱਤਰਾ।
ਉੱਠ ਚੱਲੇ ਕਮਾਣਾ ਸਾਥ।
ਉੱਠ ਚੱਲੇ ਕਮਾਣਾ ਸਾਥ।
ਇਕ ਰਤੀ ਬਿਲਮ ਨ ਦੇਵਣੀ।
ਇਕ ਰਤੀ ਬਿਲਮ ਨ ਦੇਵਣੀ।
ਵਣਜਾਰਿਆ ਮਿੱਤਰਾ।
ਵਣਜਾਰਿਆ ਮਿੱਤਰਾ।
ਓਨੀ ਤਕੜੇ ਪਾਏ ਹਾਥ।
ਓਨੀ ਤਕੜੇ ਪਾਏ ਹਾਥ।
ਲਿਖਿਆ ਆਇਆ ਪਕੜ ਚਲਾਇਆ,
ਲਿਖਿਆ ਆਇਆ ਪਕੜ ਚਲਾਇਆ।
ਮਨ ਮੁਖ ਸਦਾ ਦੁਹੇਲੇ,
ਮਨ ਮੁਖ ਸਦਾ ਸੁਹੇਲੇ।
ਜਿਨੀ ਪੂਰਾ ਸਤਿਗੁਰ ਸੇਵਿਆ,
ਜਿਨੀ ਪੂਰਾ ਸਤਿਗੁਰ ਸੇਵਿਆ।
ਸੇ ਦਰਗਹਿ ਸਦਾ ਸੁਹੇਲੇ,
ਸੇ ਦਰਗਹਿ ਸਦਾ ਸੁਹੇਲੇ।
ਕਰਮ ਧਰਤੀ ਸਰੀਰ ਜੁਗ ਅੰਤਰ,
ਕਰਮ ਧਰਤੀ ਸਰੀਰ ਜੁਗ ਅੰਤਰ।
ਜੋ ਬੋਵੈ ਸੋ ਖਾਤ,
ਜੋ ਹੋਵੈ ਸੋ ਖਾਤ।
ਕਹੋ ਨਾਨਕ ਭਗਤ ਸੋਹੈ ਦਰਬਾਰੇ,
ਕਹੋ ਨਾਨਕ ਭਗਤ ਸੋਹੈ ਦਰਬਾਰੇ।
ਮਨ ਮੁਖ ਸਦਾ ਪਵਾਤ,
ਮਨ ਮੁਖ ਸਦਾ ਪਵਾਤ।
ਸੱਚੇ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਜ਼ਿੰਦਗੀ ਰੂਪੀ ਰਾਤ ਦਾ ਤੀਜਾ ਪਹਿਰ ਗੁਰਬਾਣੀ ਦੇ ਵਿੱਚ ਦੱਸ ਰਹੇ ਨੇ। ਤੀਜੈ ਪਹਿਰੈ ਰੈਣ ਕੈ ਵਣਜਾਰਿਆ ਮਿੱਤਰਾ, ਬਿਖ ਸੰਚੈ ਅੰਧ ਅਗਿਆਨ। ਕੱਲ ਦੂਜਾ ਪਹਿਰ ਪਾਤਸ਼ਾਹ ਜੀ ਨੇ ਸਮਝਾਇਆ ਸੀ ਜਵਾਨੀ ਦਾ ਸੀ ਬੰਦੇ ਦੀ ਜੀਵਨ ਵਿੱਚ, ਜ਼ਿੰਦਗੀ ਰੂਪੀ ਰਾਤ ਦੇ ਵਿੱਚ ਦੂਜਾ ਪਹਿਰ ਜਵਾਨੀ ਦਾ। ਔਰ ਅੱਜ ਤੀਜਾ ਪਹਿਰ ਆਰੰਭ ਕਰਦੇ ਨੇ ਅਧਖੜ ਉਮਰ ਤੋਂ।
ਵਾਹਿਗੁਰੂ।
ਅਧਖੜ ਉਮਰ ਕਹਿੰਦੇ ਨੇ ਨਾ ਤੇ ਜਵਾਨੀ ਹੋਵੇ ਤੇ ਨਾ ਪੂਰੀ ਬਜ਼ੁਰਗੀ ਹੋਵੇ,
ਵਾਹਿਗੁਰੂ।
ਅੱਧ ਵਿਚਾਲੇ ਜੀ। ਗੁਰੂ ਸਾਹਿਬ ਕਹਿੰਦੇ ਤੀਜੈ ਪਹਿਰੈ ਰੈਣ ਕੈ ਵਣਜਾਰਿਆ ਮਿੱਤਰਾ, ਬਿਖ ਸੰਚੈ ਅੰਧ ਅਗਿਆਨ। ਕਹਿੰਦੇ ਐ ਜੀਵ, ਜਦੋਂ ਤੇਰੀ ਜ਼ਿੰਦਗੀ ਰੂਪੀ ਰਾਤ ਦੇ ਤੀਜੇ ਪਹਿਰ ਵਿੱਚ ਤੂੰ ਪਹੁੰਚਦਾ, ਅੱਧਖੜ ਉਮਰ ਦੇ ਵਿੱਚ ਪਹੁੰਚਦਾ ਏ, ਔਰ ਗੁਰੂ ਸਾਹਿਬ ਕਹਿੰਦੇ ਅਗਿਆਨਤਾ ਦੇ ਕਰਕੇ, ਭਰਮ ਦੇ ਕਰਕੇ ਵਿਚਾਰ ਰੂਪੀ ਨੇਤਰਾਂ ਤੋਂ ਤੂੰ ਅੰਨਾ ਏ। ਮਹਾਰਾਜ ਕਹਿੰਦੇ ਗੁਰੂ ਦੀ ਵਿਚਾਰ ਨਹੀਂ ਜੀਵਨ ਵਿੱਚ, ਸੱਚ ਦਾ ਗਿਆਨ ਨਹੀਂ ਜੀਵਨ ਵਿੱਚ। ਇਹ ਸਮਝ ਲਈਏ ਗੁਰੂ ਸਾਹਿਬ ਕਹਿੰਦੇ ਗਿਆਨ ਤੋਂ ਬਿਨਾਂ ਹਰੇਕ ਬੰਦੇ ਨੂੰ ਅੰਨਾ ਕਿਹਾ ਜਾਏਗਾ।
ਵਾਹਿਗੁਰੂ ਵਾਹਿਗੁਰੂ।
ਅੰਧੇ ਇਹ ਨਾ ਆਖੀਅਨ ਜਿਨ ਮੁਖ ਲੋਇਨ ਨਾਹੇ, ਅੰਧੇ ਸੇਈ ਨਾਨਕਾ ਖਸਮੋ ਕੁੱਥੇ ਜਾਏ। ਅੰਨਾ ਮਹਾਰਾਜ ਕਹਿੰਦੇ ਉਹ ਨਹੀਂ ਹੈ ਜਿਹਦੇ ਅੱਖਾਂ ਨੂੰ ਅੱਖਾਂ ਤੋਂ ਨਹੀਂ ਦਿਸਦਾ।
ਵਾਹਿਗੁਰੂ।
ਅਸਲ ਵਿੱਚ ਅੰਨਾ ਉਹ ਬੰਦਾ ਹੈ ਜਿਹੜਾ ਸੱਚ ਦੀ ਵਿਚਾਰ ਤੋਂ ਹੀਣਾ ਹੈ,
ਵਾਹਿਗੁਰੂ।
ਜਿਹੜੇ ਰੱਬ ਦੇ ਘਰ ਵਾਲੇ ਗਿਆਨ ਤੋਂ ਦੂਰ ਨੇ, ਪਰਮਾਰਥ ਦੇ ਘਰ ਤੋਂ ਦੂਰ ਨੇ ਜਿਹੜੇ, ਉਹਨਾਂ ਨੂੰ ਅੰਨੇ ਕਹਿ ਦਿੱਤਾ ਪਾਤਸ਼ਾਹ ਨੇ। ਔਰ ਇੰਨਾ ਕੁ ਅੰਨਾ ਹੋ ਗਿਆ ਮਹਾਰਾਜ ਕਹਿੰਦੇ ਗੁਰਬਾਣੀ ਦੀ ਵਿਚਾਰ ਰੂਪੀ ਨੇਤਰਾਂ ਤੋਂ ਬਿਨਾਂ, ਪਾਤਸ਼ਾਹ ਕਹਿੰਦੇ ਸਾਰੀ ਜ਼ਿੰਦਗੀ ਧਨ ਪਦਾਰਥ ਜ਼ਮੀਨਾਂ ਜਾਇਦਾਦਾਂ, ਸੰਚੈ ਦਾ ਮਤਲਬ ਹੁੰਦਾ ਇਕੱਤਰ ਕਰਨਾ, ਇਕੱਠਾ ਕਰਨਾ।
ਵਾਹਿਗੁਰੂ।
ਸਾਰੀ ਜ਼ਿੰਦਗੀ ਧਨ ਪਦਾਰਥ ਇਕੱਠਾ ਕਰੀ ਗਿਆ, ਇੰਨਾ ਅੰਨਾ ਹੋ ਗਿਆ। ਮਹਾਰਾਜ ਕਹਿੰਦੇ ਪੁੱਤਰ ਕਲੱਤਰ ਮੋਹ ਲਪਟਿਆ, ਧੀਆਂ ਪੁੱਤਾਂ ਦੇ ਮੋਹ ਵਿੱਚ, ਕਲੱਤਰ ਕਹਿੰਦੇ ਨੇ ਇਸਤਰੀ ਨੂੰ,
ਵਾਹਿਗੁਰੂ।
ਪਰਿਵਾਰਾਂ ਦੇ ਮੋਹ ਦੇ ਵਿੱਚ ਮਹਾਰਾਜ ਕਹਿੰਦੇ ਇੰਨਾ ਕੁ ਲਪਟ ਗਿਆ, ਮਹਾਰਾਜ ਕਹਿੰਦੇ ਇੰਨਾ ਕੁ ਫਸ ਗਿਆ ਤੂੰ। ਵਣਜਾਰਿਆ ਮਿੱਤਰਾ ਅੰਤਰ ਲਹਿਰ ਲੁਭਾਣ, ਤੇਰੇ ਹਿਰਦੇ ਰੂਪੀ ਘਰ ਦੇ ਵਿੱਚ ਮਹਾਰਾਜ ਕਹਿੰਦੇ ਲੋਭ ਪੈਦਾ ਹੋ ਗਿਆ, ਲੋਭੀ ਹੋ ਗਿਆ ਤੂੰ।
ਵਾਹਿਗੁਰੂ।
ਔਰ ਸੱਚ ਜਾਣਿਓ, ਜਦੋਂ ਪਰਿਵਾਰਾਂ ਦੇ ਮੋਹ ਵਿੱਚ ਫਸ ਕੇ ਬੰਦਾ ਮਿਹਨਤ ਕਰਦਾ, ਕਮਾਈ ਕਰਦਾ, ਹੋ ਸਕਦਾ ਬਹੁਤ ਬੰਦੇ ਇਦਾਂ ਦੇ ਹੋਣ ਜਿਹੜੇ ਆਪਣੇ ਪਰਿਵਾਰ ਲਈ ਹੱਕ ਸੱਚ ਦੀ ਕਮਾਈ ਵੀ ਕਰਦੇ। ਸਾਰਿਆਂ ਨੂੰ ਆਪਾਂ ਮਾੜੇ ਨਹੀਂ ਕਹਿ ਸਕਦੇ, ਪਰ ਬਹੁਤਾਤ ਗਿਣਤੀ ਦੇ ਵਿੱਚ ਇਦਾਂ ਦੇ ਨੇ ਜਿਹੜੇ ਪਰਿਵਾਰ ਦੀ ਪਰਵਰਿਸ਼ ਦੇ ਲਈ ਲੋਭੀ ਹੋ ਜਾਂਦੇ ਨੇ।
ਵਾਹਿਗੁਰੂ।
ਤੇ ਜਦੋਂ ਬੰਦਾ ਮਹਾਰਾਜ ਕਹਿੰਦੇ ਲੋਭੀ ਹੋ ਜੇ, ਲੋਭ ਤੋਂ ਪਾਪ ਜਨਮ ਲੈਂਦਾ ਹੈ।
ਵਾਹਿਗੁਰੂ।
ਜਦੋਂ ਬੰਦੇ ਦੇ ਅੰਦਰ ਲਾਲਚ ਹੋ ਗਿਆ, ਵੱਧ ਪੈਸਾ ਕਮਾਵਾਂ, ਗਵਾਂਢੀਆਂ ਦਾ ਮੁੰਡਾ ਇੰਨਾ ਕਮਾਉਂਦਾ ਤੇ ਮੈਂ ਇੰਨੇ ਕਮਾਉਣਾ ਇਹਦੇ ਨਾਲੋਂ ਵੱਧ, ਬੰਦਾ ਲੋਭ ਦੇ ਵਿੱਚ ਕੁਝ ਵੀ ਕਰ ਸਕਦਾ।
ਵਾਹਿਗੁਰੂ।
ਨਾ ਭੈਣ ਦੇਖਦਾ ਵੀ ਮੈਂ ਆਪਣੀ ਭੈਣ ਨਾਲ ਬੇਈਮਾਨੀ ਕਰ ਰਿਹਾ, ਲੋਭੀ ਬੰਦਾ ਆਪਣੇ ਭਰਾ ਵੱਲ ਨਹੀਂ ਦੇਖੇਗਾ ਵੀ ਮੈਂ ਆਪਣੇ ਭਰਾ ਨਾਲ ਬੇਈਮਾਨੀ ਕਰਦਾ ਪਿਆ।
ਵਾਹਿਗੁਰੂ।
ਜਦੋਂ ਬੰਦੇ ਦੇ ਅੰਦਰ ਲੋਭ ਆ ਗਿਆ ਫਿਰ ਕੁਝ ਵੀ ਨਹੀਂ ਦੇਖਦਾ ਮਹਾਰਾਜ ਕਹਿੰਦੇ। ਔਰ ਸੱਚ ਜਾਣੇ ਲੋਭੀ ਬੰਦਾ ਤੇ ਹਲਕੇ ਕੁੱਤੇ ਦੇ ਬਰਾਬਰ ਹੈ।
ਵਾਹਿਗੁਰੂ।
ਗੁਰੂ ਸਾਹਿਬ ਬਾਣੀ ਵਿੱਚ ਕਹਿੰਦੇ ਨੇ, ਜਿਉ ਕੂਕਰ ਹਰਕਾਇਆ ਧਾਵੈ ਦਹਿ ਸਜਾਏ, ਲੋਭੀ ਜੰਤ ਨਾ ਜਾਣੇ ਭਖ ਅਭਖ ਸਭ ਖਾਏ।
ਵਾਹਿਗੁਰੂ।
ਹਲਕੇ ਹੋਏ ਕੁੱਤੇ ਦੀਆਂ ਬਹੁਤ ਨਿਸ਼ਾਨੀਆਂ ਹੁੰਦੀਆਂ ਨੇ। ਤੋ ਸਮਾਂ ਥੋੜਾ ਹੈ ਆਪਣੇ ਕੋਲ ਇਸ ਵਿਸ਼ੇ ਤੇ ਵਿਚਾਰ ਕਰਨ ਦਾ, ਵੀ ਹਲਕੇ ਕੁੱਤੇ ਦੇ ਨਾਲ ਪਾਤਸ਼ਾਹ ਨੇ ਤੁਲਨਾ ਕੀਤੀ ਹੈ ਲੋਭੀ ਬੰਦੇ ਦੀ।
ਵਾਹਿਗੁਰੂ।
ਤੋ ਗੁਰੂ ਸਾਹਿਬ ਕਹਿੰਦੇ ਪੁੱਤਰ ਕਲੱਤਰ ਮੋਹ ਲਪਟਿਆ ਵਣਜਾਰਿਆ ਮਿੱਤਰਾ ਅੰਤਰ ਲੈ ਲੁਭਾਣ, ਤੂੰ ਆਪਣੇ ਹਿਰਦੇ ਕਰਕੇ ਮਹਾਰਾਜ ਕਹਿੰਦੇ ਲੋਭੀ ਹੋ ਗਿਆ, ਲੁਭਾਏਮਾਨ ਹੋ ਗਿਆ ਪਦਾਰਥਾਂ ਦੇ ਵਿੱਚ। ਅੰਤਰ ਲਹਿਰ ਲੁਭਾਣ ਪ੍ਰਾਨੀ ਸੋ ਪ੍ਰਭ ਚਿਤ ਨਾ ਆਵੈ। ਇੰਨਾ ਕੁ ਮਹਾਰਾਜ ਕਹਿੰਦੇ ਲੁਭਾਏਮਾਨ ਹੋ ਗਿਆ ਪਦਾਰਥਾਂ ਦੇ ਵਿੱਚ, ਮਾਇਆ ਦੇ ਵਿੱਚ, ਕਿ ਤੈਨੂੰ ਉਹ ਪਰਮੇਸ਼ਰ ਮਾਲਕ ਚੇਤੇ ਨਹੀਂ ਆਉਂਦਾ।
ਵਾਹਿਗੁਰੂ।
ਸਾਧ ਸੰਗਤ ਸਿਉ ਸੰਗ ਨਾ ਕੀਆ ਬਹੁ ਜੋਨੀ ਦੁੱਖ ਪਾਵੈ। ਔਰ ਇੰਨਾ ਕੁ ਲੁਭਾਏਮਾਨ ਹੋ ਗਿਆ ਸੰਸਾਰ ਦੇ ਵਿੱਚ ਆ ਕੇ ਪਦਾਰਥਾਂ ਦੇ ਵਿੱਚ, ਸਾਧ ਸੰਗਤ ਸਿਉ ਸੰਗ ਨਾ ਕੀਆ, ਸੱਚੀ ਸੰਗਤ ਦਾ ਸੰਗ ਨਹੀਂ ਕੀਤਾ।
ਝੂਠੀ ਸੰਗਤ ਦੇ ਵਿੱਚ ਸਾਰੀ ਦਿਹਾੜੀ ਬੈਠਾ ਰਹਿੰਦਾ ਏ।
ਵਾਹਿਗੁਰੂ।
ਸਾਧ ਸੰਗਤ ਸਿਉ ਸੰਗ ਨ ਕੀਆ, ਜੇ ਸੱਚੀ ਸੰਗਤ ਛੱਡ ਕੇ ਮਾੜੀ ਕੁਸੰਗਤ ਦੇ ਵਿੱਚ ਝੂਠੀ ਤੇ ਸਾਕਤ ਦੁਰਜਨਾਂ ਦੇ ਬੰਦਿਆਂ ਦੀ ਸੰਗਤ ਵਿੱਚ ਬੈਠਾ ਬੈਠੇਗਾ ਨਾ, ਮਹਾਰਾਜ ਕਹਿੰਦੇ ਸੁੱਖ ਨਹੀਂ ਮਿਲੇਗਾ।
ਵਾਹਿਗੁਰੂ।
ਬਹੁ ਜੋਨੀ ਦੁੱਖ ਪਾਵੈ। ਬਾਰ-ਬਾਰ ਮਹਾਰਾਜ ਕਹਿੰਦੇ ਤੈਨੂੰ ਜੂਨੀਆਂ ਦੇ ਵਿੱਚ ਭਰਮਣਾ ਪੈਣਾ ਹੈ। ਸਾਧ ਸੰਗਤ ਕਬਹੂ ਨਹੀਂ ਕੀਨੀ, ਰਚਿਓ ਧੰਦੈ ਝੂਠ। ਮਹਾਰਾਜ ਕਹਿੰਦੇ ਤੂੰ ਸੰਗਤ ਨਹੀਂ ਕੀਤੀ, ਸਾਰੀ ਜ਼ਿੰਦਗੀ ਝੂਠ ਨਾਲ ਹੀ ਜੁੜਿਆ ਰਿਹਾ। ਔਰ ਮਾੜੀ ਸੰਗਤ ਕੁਸੰਗਤ ਦੇ ਵਿੱਚ ਜਿਵੇਂ ਤੂੰ ਬੈਠਿਆ ਬੈਠੇ ਬੈਠੀ ਜਾਏਗਾ, ਮਹਾਰਾਜ ਕਹਿੰਦੇ ਤੈਨੂੰ ਇਹੋ ਜਿਹਾ ਉਹਦਾ ਫਲ ਪ੍ਰਾਪਤ ਹੋਵੇਗਾ ਮਾੜੀ ਸੰਗਤ ਦਾ। ਕਈ ਜਨਮ ਭਏ ਕੀਟ ਪਤੰਗਾ, ਕਈ ਜਨਮ ਗਜ ਮੀਨ ਕੁਰੰਗਾ, ਕਈ ਜਨਮ ਪੰਖੀ ਸਰਪ ਹੋਇਓ, ਕਈ ਜਨਮ ਹੈਵਰ
ਵਾਹਿਗੁਰੂ ਵਾਹਿਗੁਰੂ
ਬਿਰਖ ਜੋਇਓ।
ਬ੍ਰਿਖ ਜੋਇਓ।
ਵਾਹਿਗੁਰੂ।
ਤੈਨੂੰ ਵਾਰ-ਵਾਰ ਕਦੇ ਕਿਸੇ ਜੂਨ ਵਿੱਚ ਕਦੇ ਕਿਸੇ ਜੂਨ ਵਿੱਚ ਹਰ ਹਟ ਦੀਆਂ ਟਿੰਡਾਂ ਦੇ ਵਾਂਗ ਮਹਾਰਾਜ ਕਹਿੰਦੇ ਭਰਮਾਇਆ ਜਾਣਾ ਹੈ।
ਵਾਹਿਗੁਰੂ।
ਤੋ ਇਸ ਕਰਕੇ ਮਹਾਰਾਜ ਕਹਿੰਦੇ ਬਹੁ ਜੋਨੀ ਦੁੱਖ ਪਾਵੈ, ਸਿਰਜਣਹਾਰ ਵਿਸਾਰਿਆ ਸੁਆਮੀ, ਇੱਕ ਨਿਮਖ ਨਾ ਲੱਗੋ ਧਿਆਨ। ਜ਼ਿੰਦਗੀ ਵਿੱਚ ਆਇਆ ਸੀ ਮਾਲਕ ਦੀ ਭਗਤੀ ਕਰਨ ਵਾਸਤੇ, ਬੰਦਗੀ ਕਰਨ ਵਾਸਤੇ, ਪਰ ਮਹਾਰਾਜ ਕਹਿੰਦੇ ਸਿਰਜਣਹਾਰ ਪਰਮੇਸ਼ਰ ਨੂੰ ਭੁਲਾ ਦਿੱਤਾ। ਇੱਕ ਨਿਮਖ ਜਿੰਨੇ ਸਮੇਂ ਵਾਸਤੇ ਵੀ ਪਰਮੇਸ਼ਰ ਨੂੰ ਚੇਤੇ ਨਹੀਂ ਕੀਤਾ ਇਹਨੇ।
ਵਾਹਿਗੁਰੂ ਵਾਹਿਗੁਰੂ।
ਕਹੋ ਨਾਨਕ ਪ੍ਰਾਣੀ ਤੀਜੈ ਪਹਿਰੈ, ਬਿਖ ਸੰਚੇ ਅੰਧ ਅਗਿਆਨ। ਜਦੋਂ ਸ਼ਬਦ ਆਰੰਭ ਕੀਤਾ ਸੀ ਉੱਥੇ ਦੁਲਾਵਾਂ ਲੱਗੀਆਂ ਸੰਚੈ, ਜਦੋਂ ਇਸ ਬੰਦ ਦੀ ਸਮਾਪਤੀ ਕੀਤੀ ਬਿਖ ਸੰਚੇ ਇੱਥੇ ਲਾਂ ਲੱਗੀ ਹੈ, ਇਹਦਾ ਧਿਆਨ ਰੱਖਣਾ।
ਵਾਹਿਗੁਰੂ ਵਾਹਿਗੁਰੂ।
ਤੋ ਗੁਰੂ ਸਾਹਿਬ ਕਹਿੰਦੇ ਬੰਦਿਆ ਸਾਰੀ ਜ਼ਿੰਦਗੀ ਤੂੰ ਧਨ ਪਦਾਰਥ ਇਕੱਠਾ ਕਰਦਾ ਰਿਹਾ, ਜ਼ਿੰਦਗੀ ਰੂਪੀ ਰਾਤ ਦਾ ਤੀਜਾ ਪਹਿਰ ਵੀ ਆਪਣਾ ਨਾਮ ਤੋਂ ਬਿਨਾਂ ਗਵਾ ਲਿਆ।
ਵਾਹਿਗੁਰੂ।
ਅੱਗੇ ਮਹਾਰਾਜ ਚੌਥਾ ਪਹਿਰ ਦੱਸਦੇ ਨੇ, ਚੌਥੇ ਪਹਿਰੈ ਰੈਣ ਕੈ ਵਣਜਾਰਿਆ ਮਿੱਤਰਾ, ਦਿਨ ਨੇੜੇ ਆਇਆ ਸੋਏ। ਅਧਖੜ ਉਮਰ ਲੰਘ ਕੇ ਬਿਲਕੁਲ ਬਜ਼ੁਰਗੀ ਦੇ ਵਿੱਚ ਚਲਾ ਗਿਆ। ਹੁਣ ਨਾ ਬਚਪਨ ਰਿਹਾ, ਨਾ ਜਵਾਨੀ ਰਹੀ, ਨਾ ਅਧਖੜ ਉਮਰ ਰਹੀ। ਸਰੀਰ ਮਹਾਰਾਜ ਕਹਿੰਦੇ ਬਲ ਤੋਂ ਹੀਣਾ ਹੋ ਗਿਆ, ਅੱਖਾਂ ਦੇ ਵਿੱਚੋਂ ਪਾਣੀ ਡਿੱਗਦਾ, ਕੰਨਾਂ ਤੋਂ ਸੁਣਨਾ ਬੰਦ ਹੋ ਗਿਆ, ਲੱਤਾਂ ਤੋਂ ਤੁਰਨਾ ਰਹਿ ਗਿਆ, ਜ਼ੁਬਾਨ ਤੋਂ ਬੋਲਣਾ ਰਹਿ ਗਿਆ।
ਵਾਹਿਗੁਰੂ ਵਾਹਿਗੁਰੂ।
ਜਿਵੇਂ ਭਗਤ ਭੀਖਣ ਜੀ ਨੇ ਸਮਝਾਇਆ ਨਾ ਸਾਨੂੰ, ਨੈਣੋ ਨੀਰ ਬਹਿ ਤਨ ਖੀਣਾ ਭਏ ਕੇਸ ਦੁੱਧ ਬਾਨੀ, ਰੂਧਾ ਕੰਠ ਸ਼ਬਦ ਨਹੀਂ ਉਚਰੈ ਅਬ ਕਿਆ ਕਰੈ
ਪ੍ਰਾਨੀ।
ਪ੍ਰਾਨੀ।
ਰਾਮ ਰਾਏ। ਹੋ ਹੋ ਵੈਦ ਬਨਵਾਰੀ, ਆਪਣੇ ਸੰਤੈ ਲਿਹੋ ਉਬਾਰੀ, ਮਾਥੇ ਪੀਰ ਸ਼ਰੀਰ ਜਲਨ ਹੈ ਕਰਕ ਕਰੇਜੇ ਮਾਹੀ।
ਵਾਹਿਗੁਰੂ।
ਬੜਾ ਕੁਝ ਹੁੰਦਾ ਫਿਰ ਬਜ਼ੁਰਗੀ ਦੇ ਵਿੱਚ। ਤੋ ਗੁਰੂ ਸਾਹਿਬ ਕਹਿੰਦੇ ਜਦੋਂ ਤੇਰੇ ਤੇ ਜ਼ਿੰਦਗੀ ਰੂਪੀ ਰਾਤ ਦਾ ਚੌਥਾ ਪਹਿਰ ਭਾਵ ਬਜ਼ੁਰਗੀ ਦੇ ਵਿੱਚ ਪਹੁੰਚ ਗਿਆ ਤੂੰ, ਫਿਰ ਤਾਂ ਮਹਾਰਾਜ ਕਹਿੰਦੇ ਤੇਰੀ ਇਹੋ ਜਿਹੀ ਅਵਸਥਾ ਬਣ ਜਾਂਦੀ ਹੈ, ਤੂੰ ਆਪਣਾ ਜਿਹੜਾ ਮੌਤ ਦਾ ਸਮਾਂ ਨੇੜੇ ਜਾਣ ਕੇ ਸੁੰਨ ਹੋ ਜਾਂਦਾ ਹੈ, ਵੀ ਤੈਨੂੰ ਪਤਾ ਵੀ ਹੁਣ ਮਰ ਜਾਣਾ ਮੈਂ, ਤੂੰ ਘਬਰਾਇਆ ਰਹਿਣਾ ਹਰ ਵਕਤ।
ਵਾਹਿਗੁਰੂ।
ਆਪਣੀ ਮੌਤ ਸੁਣ ਕੇ ਤਾਂ ਘਬਰਾਉਣਾ ਹੀ ਘਬਰਾਉਣਾ, ਬੰਦਾ ਦੂਜੇ ਦੀ ਮੌਤ ਸੁਣ ਕੇ ਵੀ ਘਬਰਾ ਜਾਂਦਾ, ਸੁੰਨ ਹੋ ਜਾਂਦਾ ਏ, ਫਿਕਰ ਪੈ ਜਾਂਦਾ ਜੇ ਉਹ ਗਿਆ ਤੇ ਮਣਾ ਤੈਨੂੰ ਵੀ ਜਾਣਾ ਪੈਣਾ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਪਰ ਗੁਰੂ ਸਾਹਿਬ ਜੀ ਕਹਿੰਦੇ ਚੌਥੇ ਪਹਿਰੇ ਰੈਣ ਕੈ ਵਣਜਾਰਿਆ ਮਿੱਤਰਾ, ਦਿਨ ਨੇੜੇ ਆਇਆ ਸੋਏ। ਬੰਦਾ ਇੱਕ ਵਾਰ ਤੇ ਸੁੰਨ ਹੋ ਜਾਂਦਾ, ਇੱਕ ਵਾਰ ਤੇ ਮੌਤ ਚੇਤੇ ਆ ਜਾਂਦੀ ਹੈ ਸਾਨੂੰ। ਪਰ ਜਿਉਂ ਅਸੀਂ ਪਾਤਸ਼ਾਹ ਕਹਿੰਦੇ ਸੰਸਾਰ ਦੇ ਵਿੱਚ ਫਿਰ ਵਿਚਰਦੇ ਹਾਂ, ਮੌਤ ਭੁੱਲ ਜਾਂਦੀ ਹੈ। ਗੁਰਮੁਖ ਨਾਮ ਸੰਭਾਲ ਤੂੰ ਵਣਜਾਰਿਆ ਮਿੱਤਰਾ, ਤੇਰਾ ਦਰਗਹਿ ਬੇਲੀ ਹੋਏ। ਗੁਰੂ ਸਾਹਿਬ ਕਹਿੰਦੇ ਬੰਦਿਆ ਜੇ ਆਪਣੀ ਜ਼ਿੰਦਗੀ ਰੂਪੀ ਬੇੜੀ ਨੂੰ ਬੰਨੇ ਲਾਉਣਾ ਨਾ, ਤੇ ਗੁਰਮੁਖਾਂ ਦੀ, ਰੱਬ ਦੇ ਪਿਆਰਿਆਂ ਦੀ ਸਾਧ ਸੰਗਤ ਵਿੱਚ ਬੈਠ।
ਵਾਹਿਗੁਰੂ।
ਗੁਰਮੁਖ ਨਾਮ ਸੰਭਾਲ ਤੂੰ। ਔਰ ਗੁਰਮੁਖਾਂ ਦੇ ਕੋਲ ਬਹਿ ਕੇ ਦੁਨਿਆਵੀ ਗੱਲ ਨਹੀਂ ਕਰਨੀ, ਉਹਨਾਂ ਦੇ ਕੋਲ ਬਹਿ ਕੇ ਨਾਮ ਨੂੰ ਸੰਭਾਲ, ਭਾਵ ਚੇਤੇ ਕਰ, ਪਰਮੇਸ਼ਰ ਦੇ ਨਾਮ ਨੂੰ ਚੇਤੇ ਕਰ ਰੱਬ ਦੇ ਪਿਆਰਿਆਂ ਕੋਲ ਬਹਿ ਕੇ। ਤੇਰਾ ਦਰਗਹਿ ਬੇਲੀ ਹੋਏ, ਜਦੋਂ ਤੂੰ ਨਾਮ ਨੂੰ ਜਪੇਂਗਾ, ਬੰਦਗੀ ਕਰੇਂਗਾ, ਭਜਨ ਕਰੇਂਗਾ, ਗੁਰੂ ਸਾਹਿਬ ਕਹਿੰਦੇ ਦਰਗਾਹ ਦੇ ਵਿੱਚ ਤੇਰਾ ਨਾਮ ਬੇਲੀ ਬਣੇਗਾ, ਸੱਜਣਾ ਦੇ ਵਾਂਗ, ਮਿੱਤਰਾਂ ਦੇ ਵਾਂਗ ਤੇਰੀ ਮਦਦ ਕਰੇਗਾ ਨਾਮ।
ਵਾਹਿਗੁਰੂ ਵਾਹਿਗੁਰੂ।
ਸੁਖਮਨੀ ਸਾਹਿਬ ਪੜ੍ਹੋ, ਗੁਰੂ ਅਰਜਨ ਸਾਹਿਬ ਦੂਜੀ ਅਸ਼ਟਪਦੀ ਦੇ ਆਰੰਭ ਵਿੱਚ ਕਹਿੰਦੇ ਨੇ, ਜਹ ਮਾਤ ਪਿਤਾ ਸੁਤ ਮੀਤ ਨ ਭਾਈ, ਮਨ ਊਹਾ ਨਾਮ ਤੇਰੈ
ਸੰਗ ਸਹਾਈ
ਸੰਗ ਸਹਾਈ
ਜੈ ਮਹਾ ਭਿਆਨ ਦੂਤ ਜਮ ਦਲੈ, ਤੈ ਕੇਵਲ ਨਾਮ ਸੰਗ
ਤੇਰਾ ਚੱਲੈ।
ਤੇਰਾ ਚੱਲੈ।
ਤੇਰੇ ਚੱਲੈ। ਗੁਰੂ ਸਾਹਿਬ ਨੇ ਸਭ ਕੁਝ ਸਮਝਾਇਆ ਬਾਣੀ ਵਿੱਚ। ਪਾਤਸ਼ਾਹ ਕਹਿੰਦੇ ਬੰਦਿਆ ਉੱਥੇ ਨਾਮ ਤੇਰੀ ਮਦਦ ਕਰੇਗਾ। ਗੁਰਮੁਖ ਨਾਮ ਸੰਭਾਲ ਪ੍ਰਾਣੀ, ਅੰਤੇ ਹੋਏ ਸਖਾਈ। ਔਰ ਗੁਰੂ ਸਾਹਿਬ ਕਹਿੰਦੇ ਜਦੋਂ ਤੂੰ ਨਾਮ ਜਪ ਕੇ ਜਾਏਗਾ, ਅੰਤ ਨੂੰ ਨਾਮ ਹੀ ਤੇਰਾ ਸੰਗੀ ਬਣੇਗਾ, ਨਾਮ ਨੇ ਤੇਰੀ ਮਦਦ ਕਰਨੀ ਹੈ।
ਵਾਹਿਗੁਰੂ।
ਔਰ ਸੱਚ ਜਾਣਿਓ, ਗੁਰੂ ਸਾਹਿਬ ਨੇ, ਭਗਤ ਕਬੀਰ ਸਾਹਿਬ ਜੀ ਨੇ ਗੁਰਬਾਣੀ ਦੇ ਵਿੱਚ ਕਹਿ ਦਿੱਤਾ, ਹਰ ਬਿਨ ਕੌਣ ਸਹਾਈ ਮਨ ਕਾ। ਰੱਬ ਦੇ ਨਾਮ ਤੋਂ ਬਿਨਾ, ਪਰਮੇਸ਼ਰ ਤੋਂ ਬਿਨਾ ਸਾਡੇ ਮਨ ਦਾ ਕੋਈ ਸਹਾਈ ਨਹੀਂ ਹੈ, ਕੋਈ ਸੰਗੀ ਨਹੀਂ ਹੈ, ਕੋਈ ਮਦਦਗਾਰ ਨਹੀਂ ਹੈ। ਇਸ ਕਰਕੇ ਮਹਾਰਾਜ ਕਹਿੰਦੇ ਐ ਜੀਵ, ਤੂੰ ਉਸ ਪਰਮੇਸ਼ਰ ਦੇ ਨਾਮ ਨੂੰ ਜਪਣਾ ਕਰ।
ਵਾਹਿਗੁਰੂ ਵਾਹਿਗੁਰੂ।
ਇਹੋ ਮੋਹ ਮਾਇਆ ਤੇਰਾ ਸੰਗ ਨਾ ਚਾਲੈ, ਝੂਠੀ ਪ੍ਰੀਤ ਲਗਾਈ। ਆ ਜਿਹੜੀ ਸੰਸਾਰ ਦੀ ਮੋਹ ਮਾਇਆ ਏ, ਮਹਾਰਾਜ ਕਹਿੰਦੇ ਪਰਿਵਾਰਾਂ ਦਾ ਮੋਹ ਕਹਿ ਲਈਏ, ਧਨ ਪਦਾਰਥਾਂ ਦਾ ਮੋਹ, ਜ਼ਮੀਨਾਂ ਜਾਇਦਾਦਾਂ ਦਾ ਮੋਹ, ਇਹ ਸਭ ਕੁਝ ਮਹਾਰਾਜ ਕਹਿੰਦੇ ਤੇਰੇ ਨਾਲ ਨਹੀਂ ਜਾਣਾ।
ਵਾਹਿਗੁਰੂ।
ਆਨੰਦ ਸਾਹਿਬ ਦੀ ਬਾਣੀ ਆਪਾਂ ਪੜ੍ਹ ਕੇ ਹਟੇ ਆ, ਸਾਥ ਤੇਰਾ ਚੱਲੈ ਨਾਹੀ ਤਿਸ ਨਾਲ ਕਿਉ ਚਿਤ ਲਾਈਐ, ਐਸਾ ਕੰਮ ਮੂਲੇ ਨਾ ਕੀਚੈ ਜਿਤ ਅੰਤ ਪਛੋਤਾਈਐ।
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 ਮਹਾਰਾਜ ਕਹਿੰਦੇ ਜਿਹੜੀ ਚੀਜ਼ ਗੁਰੂ ਸਾਹਿਬ ਕਹਿ ਰਹੇ ਨੇ ਤੇਰੇ ਨਾਲ ਨਹੀਂ ਜਾਣੀ, ਤੂੰ ਉਹਦੇ ਨਾਲ ਕਿਉਂ ਪਰਚ ਰਿਹਾ ਏ, ਕਿਉਂ ਉਹਦੇ ਵਿੱਚ ਲੁਭਾਈਮਾਨ ਹੋ ਰਿਹਾ ਏ?
ਵਾਹਿਗੁਰੂ।
ਇਸ ਕਰਕੇ ਪਾਤਸ਼ਾਹ ਜੀ ਕਹਿੰਦੇ ਇਹੋ ਮੋਹ ਮਾਇਆ ਤੇਰਾ ਸੰਗ ਨਾ ਚੱਲੇ, ਤੇਰੇ ਨਾਲ ਨਹੀਂ ਜਾਣਾ ਕੱਖ ਵੀ। ਝੂਠੀ ਪ੍ਰੀਤ ਲਗਾਈ, ਤੂੰ ਐਵੇਂ ਝੂਠੀਆਂ ਪ੍ਰੀਤਾਂ ਲਾਈ ਬੈਠਾ ਏ। ਸਗਲੀ ਰੈਣ ਗੁਦਰੀ ਅੰਧਿਆਰੀ। ਸਗਲੀ ਦਾ ਮਤਲਬ ਸਾਰੀ, ਰੈਣ ਦਾ ਮਤਲਬ ਉਮਰ ਰੂਪੀ ਰਾਤ, ਗੁਦਰੀ ਦਾ ਅਰਥ ਕਹਿੰਦੇ ਨੇ ਗੁਜ਼ਰਦੀ ਜਾ ਰਹੀ ਹੈ। ਤੇਰੀ ਸਾਰੀ ਉਮਰ ਨਾਮ ਤੋਂ ਬਿਨਾ ਮਹਾਰਾਜ ਕਹਿੰਦੇ ਗੁਜ਼ਰਦੀ ਜਾ ਰਹੀ ਹੈ।
ਵਾਹਿਗੁਰੂ
ਸਗਲੀ ਰੈਣ ਗੁਦਰੀ ਅੰਧਿਆਰੀ। ਔਰ ਮਹਾਰਾਜ ਕਹਿੰਦੇ ਗੁਜ਼ਰਦੀ ਵੀ ਅਗਿਆਨਤਾ ਦੇ ਵਿੱਚ ਹੈ, ਅੰਨਾ ਬਣ ਕੇ ਤੂੰ ਬਤੀਤ ਕਰਦਾ ਪਿਆ ਹੈ ਜ਼ਿੰਦਗੀ। ਔਰ ਸੱਚ ਜਾਣੀ ਜੇ ਗੁਰਬਾਣੀ ਤੇ ਗਿਆਨ ਨੂੰ ਸਮਝ ਲਏਗਾ, ਸਤਿਗੁਰਾਂ ਨੇ ਤੇਰੇ ਮਨ ਦੀਆਂ ਅੱਖਾਂ 'ਚ ਗਿਆਨ ਦਾ ਸੁਰਮਾ ਪਾ ਦੇਣਾ ਹੈ।
ਵਾਹਿਗੁਰੂ ਵਾਹਿਗੁਰੂ।
ਔਰ ਜਦੋਂ ਗਿਆਨ ਦਾ ਸੁਰਮਾ ਗੁਰੂ ਨੇ ਪਾ ਦਿੱਤਾ ਤੇ ਸੰਗਤ ਜੀ ਗੁਰੂ ਸਾਹਿਬ ਨੇ ਸਾਰੇ ਭਰਮ ਦੇ ਜਾਲੇ, ਚਿੱਟਾ ਮੋਤੀਆ, ਵਹਿਮਾਂ ਭਰਮਾਂ ਪਖੰਡਾਂ ਦਾ ਸਭ ਕੁਝ ਬਾਹਰ ਨਿਕਲ ਜਾਏਗਾ।
ਵਾਹਿਗੁਰੂ ਵਾਹਿਗੁਰੂ।
ਜਿੰਨਾ ਸਮਾਂ ਅਸੀਂ ਗੁਰਬਾਣੀ ਦੇ ਨਾਲ ਨਹੀਂ ਜੁੜਦੇ, ਓਨਾ ਸਮਾਂ ਮਨੋਬਲ ਬਿਲਕੁਲ ਘਾਹ ਦੇ ਤੀਲੇ ਦੇ ਵਾਂਗ ਡੋਲੇਗਾ। ਫਿਰ ਤੇ ਇੰਨਾ ਕੁ ਮਨੋਬਲ ਕਮਜ਼ੋਰ ਹੋ ਜਾਂਦਾ, ਬਾਣੀ ਤੋਂ ਬਿਨਾਂ ਹਨੇਰੇ ਦੇ ਵਿੱਚ ਰੱਸੀ ਪਈ ਵੀ ਸੱਪ ਲੱਗਦੀ ਹੈ, ਉਹਦੇ ਤੋਂ ਵੀ ਡਰ ਲੱਗਦਾ ਹੈ।
ਵਾਹਿਗੁਰੂ ਵਾਹਿਗੁਰੂ।
ਤੋ ਗੁਰੂ ਸਾਹਿਬ ਕਹਿੰਦੇ ਸਗਲੀ ਰੈਣ ਗੁਦਰੀ ਅੰਧਿਆਰੀ, ਅਗਿਆਨਤਾ ਦੇ ਵਿੱਚ ਤੇਰੀ ਉਮਰ ਲੰਘ ਰਹੀ ਹੈ। ਸਤ ਸੇਵ ਸਤਿਗੁਰ ਚਾਨਣ ਹੋਏ। ਜਦੋਂ ਸਤਿਗੁਰਾਂ ਨੂੰ ਸੇਵੇਂਗਾ, ਧਿਆਏਂਗਾ, ਚੇਤੇ ਕਰੇਂਗਾ, ਤੇਰੇ ਜੀਵਨ ਦੇ ਵਿੱਚ ਗਿਆਨ ਦਾ ਚਾਨਣ ਆ ਜਾਏਗਾ।
ਵਾਹਿਗੁਰੂ
ਇਸ ਕਰਕੇ ਮਹਾਰਾਜ ਕਹਿੰਦੇ ਕਹੋ ਨਾਨਕ ਪ੍ਰਾਣੀ ਚੌਥੇ ਪਹਿਰੈ ਦਿਨ ਨੇੜੇ ਆਇਆ ਸੋਏ। ਐ ਜੀਵ, ਤੇਰੀ ਜ਼ਿੰਦਗੀ ਰੂਪੀ ਰਾਤ ਦਾ ਚੌਥਾ ਪਹਿਰ ਵੀ ਲੰਘ ਗਿਆ ਏ, ਮੌਤ ਤੇਰੇ ਬਿਲਕੁਲ ਨਜ਼ਦੀਕ ਖੜੀ ਹੈ, ਜਮਦੂਤ ਤੇਰੇ ਮੋਢਿਆਂ ਤੇ ਬੈਠੇ ਨੇ, ਔਰ ਗੁਰੂ ਸਾਹਿਬ ਕਹਿੰਦੇ ਤੈਨੂੰ ਹਜੇ ਵੀ ਰੱਬ ਦਾ ਨਾਮ ਚੇਤੇ ਨਹੀਂ ਹੈ।
ਵਾਹਿਗੁਰੂ ਵਾਹਿਗੁਰੂ।
ਔਰ ਸੱਚ ਜਾਣਿਓ, ਬੰਦੇ ਦੀ ਜ਼ਿੰਦਗੀ ਦੇ ਵਿੱਚ ਸਭ ਕੁਝ ਜਦੋਂ ਖਤਮ ਹੋ ਜੇ ਨਾ, ਹੋ ਸਕਦਾ ਬਜ਼ੁਰਗੀ ਅਵਸਥਾ ਅਵਸਥਾ ਵੀ ਲੰਘ ਜਾਵੇ, ਸਾਨੂੰ ਰੱਬ ਦਾ ਨਾਮ ਚੇਤੇ ਨਾ ਆਵੇ। ਪਰ ਜਦੋਂ ਬਿਲਕੁਲ ਬਜ਼ੁਰਗੀ ਵੀ ਗੁਜ਼ਰ ਜਾਂਦੀ ਹੈ, ਜਦੋਂ ਪਤਾ ਵੀ ਹੁਣ ਸਾਨੂੰ ਕਿਸੇ ਦਰ ਤੇ ਢੋਈ ਨਹੀਂ ਮਿਲਣੀ, ਫਿਰ ਅਸੀਂ ਮਾਲਕ ਦੇ ਘਰ ਵਿੱਚ ਆਉਣੇ ਆ, ਫਿਰ ਮਾਲਾ ਚੁੱਕਦੇ ਆ।
ਵਾਹਿਗੁਰੂ ਵਾਹਿਗੁਰੂ।
ਇਸ ਕਰਕੇ ਗੁਰੂ ਸਾਹਿਬ ਕਹਿੰਦੇ ਐ ਜੀਵ ਤੇਰਾ ਸਮਾਂ ਨੇੜੇ ਆ ਗਿਆ ਏ, ਤੂੰ ਪਰਮੇਸ਼ਰ ਦੇ ਨਾਮ ਨੂੰ ਚੇਤੇ ਕਰ। ਲਿਖਿਆ ਆਇਆ ਗੋਬਿੰਦ ਕਾ ਵਣਜਾਰਿਆ ਮਿੱਤਰਾ, ਉੱਠ ਚੱਲੇ ਕਮਾਣਾ ਸਾਥ। ਗੋਬਿੰਦ ਕਹਿੰਦੇ ਨੇ ਪ੍ਰਮਾਤਮਾ ਨੂੰ, ਮਾਲਕ ਨੂੰ। ਜਦੋਂ ਸਮਾਂ ਮਾਲਕ ਦੁਆਰਾ ਲਿਖਿਆ ਜਾਂਦਾ ਮੌਤ ਦਾ, ਕਿਉਂਕਿ ਜਨਮ ਹੈ ਜਿਹੜਾ ਬੰਦੇ ਦਾ, ਇਹ ਬਾਅਦ ਵਿੱਚ ਹੁੰਦਾ ਹੈ ਪਿਆਰਿਓ, ਪਹਿਲਾਂ ਮੌਤ ਦਾ ਸਮਾਂ ਨਿਸ਼ਚਿਤ ਕੀਤਾ ਜਾਂਦਾ ਹੈ। ਮਹਾਰਾਜ ਕਹਿੰਦੇ ਨੇ ਮਰਨ ਲਿਖਾਏ ਮੰਡਲ ਮੈਂ ਆਏ।
ਵਾਹਿਗੁਰੂ।
ਹੁਣ ਜਿਹੜਾ ਸਮਾਂ ਮਾਲਕ ਨੇ ਲਿਖ ਦਿੱਤਾ, ਲਿਖਿਆ ਆਇਆ ਗੋਬਿੰਦ ਕਾ ਵਣਜਾਰਿਆ ਮਿੱਤਰਾ, ਉੱਠ ਚੱਲੇ ਕਮਾਣਾ ਸਾਥ। ਤੈਨੂੰ ਮਹਾਰਾਜ ਕਹਿੰਦੇ ਜਦੋਂ ਸਮਾਂ ਆ ਗਿਆ ਸੰਸਾਰ ਛੱਡ ਕੇ ਜਾਣਾ ਪਏਗਾ।
ਵਾਹਿਗੁਰੂ।
ਭਾਵੇਂ ਤੇਰੀ ਬਚਪਨ ਵਿੱਚ ਉਮਰ ਹੈ, ਭਾਵੇਂ ਜਵਾਨੀ ਵਿੱਚ ਹੈ ਤੂੰ, ਭਾਵੇਂ ਅਧਖੜ ਵਿੱਚ ਤੇ ਭਾਵੇਂ ਬਿਲਕੁਲ ਬਜ਼ੁਰਗੀ ਵਿੱਚ।
ਵਾਹਿਗੁਰੂ।
ਜਦੋਂ ਮਾਲਕ ਦਾ ਲਿਖਿਆ ਹੋਇਆ ਸੱਦਾ ਆ ਗਿਆ, ਘਰ ਘਰ ਇਹੋ ਪਹੁੰਚਾ ਸੱਦੜੇ ਨਿਤ ਭਵਨ, ਸੱਦਨ ਹਾਰਾ ਸਿਮਰੀਐ ਨਾਨਕ ਸੇ ਦੇ ਆਵਨ।
ਨਾਨਕ ਸੇ ਦੇ ਅਵਨ।
ਅਵਨ।
ਜਦੋਂ ਮਾਲਕ ਦਾ ਸੱਦਾ ਆ ਗਿਆ ਸਾਨੂੰ ਜਾਣਾ ਪਏਗਾ। ਇੱਕ ਰੱਤੀ ਬਿਲਮ ਨਾ ਦੇਵਣੀ ਵਣਜਾਰਿਆ ਮਿੱਤਰਾ, ਓਨੀ ਤਕੜੇ ਪਾਏ ਹਾਥ।
ਵਾਹਿਗੁਰੂ।
ਔਰ ਜੇ ਮਹਾਰਾਜ ਕਹਿੰਦੇ ਬਜ਼ੁਰਗੀ ਬਿਲਕੁਲ ਮੌਤ ਦਾ ਸਮਾਂ ਤੇਰਾ ਨੇੜੇ ਹੈ, ਜਮਦੂਤ ਤੈਨੂੰ ਲੈਣ ਆ ਗਏ, ਉਹਨਾਂ ਨੇ ਮਹਾਰਾਜ ਕਹਿੰਦੇ ਤੇਰੇ ਸਰੀਰ ਵਿੱਚੋਂ ਜਿੰਦ ਕੱਢ ਕੇ ਲੈ ਜਾਣੀ ਹੈ, ਔਰ ਉਸ ਸਮੇਂ ਤੂੰ ਇਹ ਗੱਲ ਵੀ ਕਹਿ ਦੇਵੇਂ ਵੀ ਮੈਨੂੰ ਇੱਕ ਮਿੰਟ ਲਈ ਸਮਾਂ ਦੇ ਦਿਓ, ਮੈਂ ਰੱਬ ਦਾ ਨਾਮ ਚੇਤੇ ਕਰ ਲਵਾਂ, ਉਹਨਾਂ ਨੇ ਇੱਕ ਰੱਤੀ ਜਿੰਨਾ ਸਮਾਂ ਵੀ ਤੈਨੂੰ ਨਹੀਂ ਦੇਣਾ।
ਵਾਹਿਗੁਰੂ।
ਵਾਹਿਗੁਰੂ।
ਇੱਕ ਰੱਤੀ ਬਿਲਮ ਨਾ ਦੇਵਣੀ, ਉਹਨੀ ਤਕੜੇ ਪਾਏ ਹੱਥ। ਉਹਨਾਂ ਨੇ ਇੰਨੇ ਤਕੜੇ ਹੱਥ ਪਾਉਣੇ ਨੇ ਮਹਾਰਾਜ ਕਹਿੰਦੇ ਤੈਨੂੰ ਇੱਕ ਰੱਤੀ ਜਿੰਨਾ ਸਮਾਂ ਵੀ ਨਹੀਂ ਦੇਣਾ। ਇਸ ਕਰਕੇ ਤਾਂ ਮਹਾਰਾਜ ਕਹਿੰਦੇ ਆ ਵੀ ਬੰਦਿਆ ਤੇਰਾ ਕੋਈ ਭਰੋਸਾ ਨਹੀਂ ਕਿਹੜੇ ਸਮੇਂ ਤੈਨੂੰ ਸੰਸਾਰ ਤੋਂ ਜਾਣਾ ਪਏ।
ਵਾਹਿਗੁਰੂ।
ਪਰ ਬੰਦਾ ਗੁਰੂ ਦੇ ਬਚਨ ਇੱਕ ਕੰਨ ਵਿੱਚ ਦੀ ਪਾਉਂਦਾ, ਦੂਜੇ ਵਿੱਚ ਦੀ ਕੱਢ ਦਿੰਦਾ।
ਵਾਹਿਗੁਰੂ।
ਤੋ ਫਾਇਦਾ ਸਾਨੂੰ ਗੁਰਬਾਣੀ ਦੀ ਵਿਚਾਰ ਕਰਨ ਦਾ ਤਾਂ ਹੀ ਹੈ, ਸੁਣਨ ਦਾ ਤਾਂ ਹੀ ਹੈ, ਜੇ ਸਤਿਗੁਰਾਂ ਦੇ ਬਚਨਾਂ ਨੂੰ ਕਮਾਵਾਂਗੇ।
ਵਾਹਿਗੁਰੂ।
ਮਹਾਰਾਜ ਕਹਿੰਦੇ ਲਿਖਿਆ ਆਇਆ ਪਕੜ ਚਲਾਇਆ ਮਨਮੁਖ ਸਦਾ ਦੁਹੇਲੇ। ਦੁਹੇਲੇ ਦਾ ਅਰਥ ਹੁੰਦਾ ਹੈ ਸੁਖੀ, ਵਾਹਿਗੁਰੂ ਦੁਖੀ।
ਵਾਹਿਗੁਰੂ।
ਸਤਿਗੁਰੂ ਜੀ ਕਹਿੰਦੇ ਜੇ ਮਨਮੁਖਾਂ ਵਾਲੀ ਜ਼ਿੰਦਗੀ ਬਤੀਤ ਕਰੇਗਾ ਸੰਸਾਰ ਤੇ, ਮਹਾਰਾਜ ਕਹਿੰਦੇ ਸਾਰੀ ਜ਼ਿੰਦਗੀ ਦੁਖੀ ਹੋਵੇਂਗਾ। ਦੁਹੇਲੇ ਦਾ ਅਰਥ ਦੁਖੀ।
ਵਾਹਿਗੁਰੂ।
ਸਾਰੀ ਜ਼ਿੰਦਗੀ ਇੱਥੇ ਲੋਕ ਵਿੱਚ ਵੀ ਤੇ ਪਰਲੋਕ ਵਿੱਚ ਵੀ ਮਹਾਰਾਜ ਕਹਿੰਦੇ ਦੁਖੀ ਹੋਵੇਂਗਾ। ਔਰ ਜਿਨ੍ਹਾਂ ਨੇ ਸੰਸਾਰ ਤੇ ਆ ਕੇ ਨਾਮ ਜਪਿਆ, ਬੰਦਗੀ ਕੀਤੀ, ਜਿੰਨੀ ਪੂਰਾ ਸਤਿਗੁਰ ਸੇਵਿਆ ਸੇ ਦਰਗਹਿ ਸਦਾ ਸੁਹੇਲੇ।
ਸੁਹੇਲੇ।
ਵਾਹਿਗੁਰੂ।
ਸੁਹੇਲੇ ਦਾ ਅਰਥ ਹੁੰਦਾ ਹੈ ਸੁਖੀ। ਤੋ ਗੁਰੂ ਸਾਹਿਬ ਕਹਿੰਦੇ ਜਿਨ੍ਹਾਂ ਨੇ ਨਾਮ ਜਪਿਆ ਉਹ ਸੰਸਾਰ ਵਿੱਚ ਵੀ ਸੁਖੀ, ਉਹ ਮਾਲਕ ਦੇ ਘਰ ਪਰਲੋਕ ਵਿੱਚ ਵੀ ਸੁਖੀ। ਕਰਮ ਧਰਤੀ ਸਰੀਰ ਜੁਗ ਅੰਤਰ। ਗੁਰੂ ਸਾਹਿਬ ਕਹਿੰਦੇ ਆ ਤੇਰਾ ਸਰੀਰ ਹੈ ਨਾ ਜਿਹੜਾ, ਇਹ ਇੱਕ ਧਰਤੀ ਹੈ, ਜ਼ਮੀਨ ਹੈ, ਔਰ ਜ਼ਮੀਨ ਦੇ ਵਿੱਚ ਜੋ ਬੀਜਾਂਗੇ ਉਹ ਉੱਗੇਗਾ। ਸਾਡੇ ਘਰ ਸਾਡੇ ਜ਼ਿਮੀਂਦਾਰ ਕਿਸਾਨ ਵੀਰ ਜੋ ਜ਼ਮੀਨ ਦੇ ਵਿੱਚ ਮਿੱਟੀ ਦੇ ਵਿੱਚ ਬੀਜਦੇ ਨੇ ਉਹ ਉੱਗਰਦਾ ਜ਼ਰੂਰ ਹੈ।
ਵਾਹਿਗੁਰੂ।
ਸਤਿਗੁਰੂ ਕਹਿੰਦੇ ਆਹ ਤੇਰੀ ਜ਼ਮੀਨ ਹੈ ਤੇ ਮਨ ਸਾਡਾ ਕਿਸਾਨ ਹੈ।
ਵਾਹਿਗੁਰੂ।
ਮਨ ਹਾਲੀ ਕਿਰਸਾਣੀ ਕਰਨੀ ਸ਼ਰਮ ਪਾਣੀ ਤਨ ਖੇਤ।
ਔਰ ਜੋ ਬੀਜੈ, ਮਹਾਰਾਜ ਕਹਿੰਦੇ ਜੋ ਬੋਵੈ ਸੋ ਖਾਤ, ਜੋ ਬੀਜੇਗਾ ਇਹਦੇ ਅੰਦਰ, ਸਰੀਰ ਰੂਪੀ ਧਰਤੀ ਦੇ ਅੰਦਰ, ਸੱਚ ਜਾਣੀ ਉਹ ਤੈਨੂੰ ਵੱਢਣਾ ਪਏਗਾ, ਭਾਵੇਂ ਚੰਗਾ ਬੀਜ ਲੈ ਭਾਵੇਂ ਮਾੜਾ ਬੀਜ ਲੈ।
ਵਾਹਿਗੁਰੂ। ਵਾਹਿਗੁਰੂ।
ਜੋ ਬੀਜੇਗਾ, ਚੰਗਾ ਕਰੇਗਾ ਚੰਗਾ ਮਿਲ ਜੇਗਾ, ਮਾੜਾ ਬੀਜ ਬੀਜੇਗਾ ਤੈਨੂੰ ਮਾੜਾ ਫਲ ਮਿਲੇਗਾ।
ਵਾਹਿਗੁਰੂ।
ਇਸ ਕਰਕੇ ਗੁਰੂ ਸਾਹਿਬ ਜੀ ਵੀ ਗੁਰਬਾਣੀ ਦੇ ਵਿੱਚ ਸਾਨੂੰ ਸਮਝਾ ਰਹੇ ਨੇ, ਬੰਦਿਆ ਕਰਮ ਧਰਤੀ ਸਰੀਰ ਕਲਯੁਗ ਵਿੱਚ ਜਿਹਾ ਕੋ ਬੀਜੇ ਤੇਹਾ ਕੋ ਖਾਏ।
ਵਾਹਿਗੁਰੂ।
ਗੌੜੀ ਕੀ ਵਾਰ ਦੇ ਵਿੱਚ ਹੈ ਮਹਾਰਾਜ ਦਾ ਇਹ ਵਚਨ, ਕਹਿੰਦੇ ਜਿਹੋ ਜਿਹਾ ਬੀਜ ਬੀਜੇਗਾ ਤੈਨੂੰ ਖਾਣਾ ਜ਼ਰੂਰ ਪਏਗਾ। ਕਹੋ ਨਾਨਕ ਭਗਤ ਸੋਹ ਹੈ ਦਰਬਾਰੇ, ਮਨਮੁਖ ਸਦਾ ਭਵਾਤ। ਸ਼ਬਦ ਦੀ ਸਮਾਪਤੀ ਤੇ ਦੋਨਾਂ, ਇੱਕ ਗੁਰਮੁਖ ਦੀ ਗੱਲ ਕਰ ਦਿੱਤੀ ਤੇ ਇੱਕ ਮਨਮੁਖ ਦੀ। ਅੱਧੀ ਪੰਕਤੀ ਵਿੱਚ ਗੁਰਮੁਖ ਦੀ ਗੱਲ, ਅੱਧੀ ਪੰਕਤੀ ਵਿੱਚ ਮਨਮੁਖ ਦੀ ਗੱਲ।
ਵਾਹਿਗੁਰੂ।
ਕਹਿੰਦੇ ਜੇ ਕੋਈ ਰੱਬ ਦੀ ਭਗਤੀ ਕਰੇਗਾ, ਨਾਮ ਜਪੇਗਾ, ਕਹੋ ਨਾਨਕ ਭਗਤ ਸੋਹ ਹੈ ਦਰਬਾਰੇ, ਰੱਬ ਦੇ ਪਿਆਰੇ ਇਸ ਸੰਸਾਰ ਵਿੱਚ ਵੀ ਇੱਜ਼ਤ ਪਾਉਂਦੇ ਨੇ ਔਰ ਪਰਮਾਤਮਾ ਦੇ ਘਰ ਵਿੱਚ ਜਾ ਕੇ ਵੀ ਉਹਨਾਂ ਨੂੰ ਸਤਿਕਾਰ ਮਿਲਦਾ ਹੈ।
ਵਾਹਿਗੁਰੂ।
ਅੱਗੇ ਮਹਾਰਾਜ ਜੀ ਕਹਿੰਦੇ ਮਨਮੁਖ ਸਦਾ ਭਵਾਤ, ਕਹਿੰਦੇ ਜਿਹੜੇ ਨਾਮ ਤੋਂ ਹੀਣੇ ਮਨਮੁਖ ਬੰਦੇ ਨੇ, ਸਾਕਤ ਤੇ ਦੁਰਜਨ ਬੰਦੇ ਨੇ, ਉਹਨਾਂ ਨੂੰ ਸਦਾ ਜੂਨਾਂ ਦੇ ਵਿੱਚ ਭਵਾਤ ਭਾਵ ਭਰਮਾਇਆ ਜਾਂਦਾ ਹੈ।
ਵਾਹਿਗੁਰੂ। ਵਾਹਿਗੁਰੂ।
ਹੁਣ ਇਹ ਫੈਸਲਾ ਸਾਡੇ ਹੱਥ ਵਿੱਚ ਹੈ ਪਿਆਰਿਓ। ਗੁਰਬਾਣੀ ਗੁਰੂ ਜੀ ਦਾ ਤੇ ਸਾਨੂੰ ਹੋਕਾ ਦੇਣ ਦਾ ਕੰਮ ਹੈ। ਗੁਰਬਾਣੀ ਗੁਰੂ ਜੀ ਸਾਨੂੰ ਗਿਆਨ ਦੇ ਰਹੇ ਨੇ, ਸੱਚ ਦਾ ਹੋਕਾ ਦੇ ਰਹੇ ਨੇ। ਪਰ ਜੇ ਅਸੀਂ ਸੱਚ ਦੇ ਹੋਕੇ ਨੂੰ ਨਾ ਕਮਾਇਆ, ਫਿਰ ਮਨਮੁਖਾਂ ਦੇ ਵਾਂਗ ਵਾਰ-ਵਾਰ ਜੂਨਾਂ ਦੇ ਵਿੱਚ ਭਰ ਭਰ ਭਟਕ ਭਟਕਾਂਗੇ, ਭਰਮਾਇਆ ਜਾਣਾ ਏ ਸਾਨੂੰ। ਜੇ ਗੁਰਮੁਖ ਬਣ ਕੇ ਜ਼ਿੰਦਗੀ ਬਤੀਤ ਕਰਾਂਗੇ, ਫਿਰ ਮਹਾਰਾਜ ਕਹਿੰਦੇ ਇਹ ਲੋਕ ਵੀ ਸੁਖੀਆ ਬਣ ਜਾਏਗਾ ਤੇ ਪਰਲੋਕ ਵੀ ਸੁਹੇਲਾ ਬਣ ਜਾਵੇਗਾ। ਆਓ ਜੀ, ਇਹ ਅੱਜ ਦਾ ਸ਼ਬਦ ਗੁਰੂ ਅਰਜਨ ਸਾਹਿਬ ਜੀ ਦਾ ਆਪਾਂ ਸੰਪੂਰਨ ਕੀਤਾ ਹੈ ਔਰ ਲੜੀਵਾਰ ਕਥਾ ਵਿਚਾਰ ਅਠੱਤਰ ਅੰਗ ਦੇ ਉੱਪਰ ਪਹੁੰਚ ਚੁੱਕੀ ਹੈ। ਵਿਚਾਰਾ ਕਰਦਿਆਂ ਤੋਂ, ਬੋਲਦਿਆਂ ਤੋਂ ਬੇਅੰਤ ਪ੍ਰਕਾਰ ਦੀਆਂ ਤਮਾਮ ਭੁੱਲਾਂ ਗਲਤੀਆਂ ਹੋ ਗਈਆਂ ਹੋਣਗੀਆਂ। ਸੰਗਤ ਅਤੇ ਗੁਰੂ ਬਖਸ਼ਣ ਯੋਗ ਹੈ। ਸਾਰੀ ਸੰਗਤ ਨੇ ਸ਼ਲੋਕ ਦੇ ਵਿੱਚ ਬੋਲ ਕੇ ਰਸਨਾ ਨੂੰ ਪਵਿੱਤਰ ਕਰਨਾ ਜੀ। ਸਿੱਖੋ ਸ਼ਬਦ ਪਿਆਰਿਓ, ਜਨਮ ਮਰਨ ਕੀ,
ਏਕ
ਮੁਖ ਉਜਲ ਸਦਾ ਸੁਖੀ।
ਨਾਨਕ ਸਿਮਰਤ ਏਕ।
ਸ਼ਲੋਕ ਪਵਨ ਗੁਰੂ ਪਾਣੀ ਪਿਤਾ,
ਮਾਤਾ ਧਰਤ ਮਹਤ,
ਦਿਵਸ ਰਾਤ ਦੁਇ ਦਾਈ ਦਾਇਆ।
ਮਿਲੈ ਸਗਲ ਜਗਤ।
ਚੰਗਿਆਈਆਂ ਬੁਰਿਆਈਆਂ,
ਵਾਚੈ ਧਰਮ ਹਦੂਰਾ,
ਕਰਮੀ ਆਪੋ ਆਪਣੀ।
ਕੇ ਨੇੜੇ ਕੇ ਦੂਰ,
ਜਿਨੇ ਨਾਮ ਧਿਆਇਆ,
ਗਏ ਮਸ਼ਕਤ ਘਾਲ।
ਨਾਨਕ ਤੇ ਮੁਖ ਉਜਲੇ।
ਕੀਤੀ ਛੁੱਟੀ ਨਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।